ਦੋ ਸਾਲ ਤਿੰਨ ਮਹੀਨੇ ਹੋਏ ਆ ਹਜੇ, ਸਵਾ ਦੋ ਸਾਲ ਕਹਿ ਲੈਂਦੇ, ਚਲੋ ਸਵਾ ਦੋ ਸਾਲ ਚ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਭਰਾ, ਤੁਹਾਡਾ ਪੁੱਤ। ਤਰਤਾਲੀ ਹਜ਼ਾਰ। ਔਰ ਇੱਕ ਵੀ ਕੋਈ ਹਾਈ ਕੋਰਟ ਦਾ ਜਾਂ ਕੋਈ ਸੁਪਰੀਮ ਕੋਰਟ ਦਾ ਜਾਂ ਕਿਸੇ ਸੈਸ਼ਨ ਕੋਰਟ ਦਾ ਉਹਨਾਂ ਤੇ ਕੋਈ ਪਰਚਾ ਜਾਂ ਪੀਆਈਐਲ ਨਹੀਂ ਹੈਗੀ ਕਿ ਉਹਨਾਂ ਨੂੰ ਰੋਕਿਆ ਹੋਵੇ। ਅਸੀਂ ਸਭ ਤੋਂ ਪਹਿਲਾਂ ਉਹ ਸਾਰੀਆਂ ਜਿਹੜੀਆਂ ਬੈਰੀਅਰ ਨੇ ਉਹ ਕਲੀਅਰ ਕਰਦੇ ਹਾਂ ਵੀ ਤਾਂ ਕਰਕੇ ਨੌਕਰੀ ਦੇਵਾਂਗੇ। ਕਈ ਵਾਰੀ ਚਾਰ ਚਾਰ ਸੌ ਵੀ ਨੌਕਰੀ ਦਿੱਤੀ ਹੈ, ਕਿਸ ਕਦੇ ਦੋ ਸੌ ਬਾਰਾਂ ਕਲੀਅਰ ਹੋ ਗਏ। ਮੈਂ ਕਿਹਾ ਵੀ ਜਿਹੜੇ ਜਿਹੜੇ ਕਲੀਅਰ ਹੋਈ ਜਾਂਦੇ ਨੇ ਨੌਕਰੀਆਂ ਦੇਈ ਜਾਓ, ਕਿਉਂਕਿ ਬਾਅਦ ਚ ਜਿਹੜੇ ਕੋਈ ਹੋਰ ਕੇਸ ਨੇ ਉਹ ਵੀ ਲੜ ਲੂਗੀ ਸਰਕਾਰ। ਇਹ ਕਰ ਕਰਕੇ ਕਰ ਕਰਕੇ ਬੂੰਦ ਬੂੰਦ ਨਾਲ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਜੀ। ਸਾਡੀਆਂ ਧੀਆਂ, ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਪੁਲਿਸ ਦੇ ਵਿੱਚ ਭਰਤੀ ਹੋ ਰਹੀਆਂ ਸਾਡੀਆਂ ਧੀਆਂ ਭੈਣਾਂ, ਪਟਵਾਰੀ ਲੱਗ ਰਹੀਆਂ ਸਾਡੀਆਂ ਧੀਆਂ ਭੈਣਾਂ, ਜੱਜ ਬਣ ਰਹੀਆਂ ਨੇ ਸਾਡੀਆਂ ਧੀਆਂ ਭੈਣਾਂ, ਆਮ ਘਰਾਂ ਦੀਆਂ ਜੱਜ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਮੈਨੂੰ ਬਜ਼ੁਰਗ ਮਿਲਿਆ ਇੱਕ, ਕਹਿੰਦਾ ਪੁੱਤ ਬੇਟੀ ਨੂੰ ਕਹਿੰਦਾ ਕੈਨੇਡਾ ਭੇਜਣ ਦੀ ਤਿਆਰੀ ਸੀ, ਕਹਿੰਦੇ ਪੈਂਤੀ ਲੱਖ ਲੱਗੂਗਾ, ਇੰਨੇ ਹੈ ਨਹੀਂ ਸੀ, ਪੱਚੀ ਲੱਖ ਦਾ ਪ੍ਰਬੰਧ ਕਰ ਲਿਆ ਸੀ, ਦਸ ਕੁ ਦੀ ਹਜੇ ਤਿਆਰੀ ਸੀ ਵੀ ਚਲੋ ਇਹਨਾਂ ਦੀ ਮਾਂ ਦੀਆਂ ਵਾਲੀਆਂ ਬੋਲੀਆਂ ਵੇਚ ਦਾਂਗੇ, ਗਹਿਣੇ ਧਰ ਦਾਂਗੇ, ਕੋਈ ਹੋਰ ਚੀਜ਼ ਜਿਹੜੀ ਘਰ 'ਚ ਪਈ ਹੈ, ਦਸ ਲੱਖ ਦਾ ਪ੍ਰਬੰਧ ਕਰ ਲਾਂਗੇ। ਕਹਿੰਦਾ ਹਜੇ ਪ੍ਰਬੰਧ ਕਰੀ ਹੋਈ ਜਾਂਦੇ ਸੀ, ਪੰਜਾਬ ਸਰਕਾਰ ਦੀ ਚਿੱਠੀ ਆ ਗਈ ਕਿ ਤੂੰ ਬਿਜਲੀ ਬੋਰਡ ਦੇ ਵਿੱਚ ਐਸਡੀਓ ਲੱਗ ਗਈ ਭਾਈ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਨਾਲੇ ਤਾਂ ਪੈਂਤੀ ਲੱਖ ਰੁਪਏ ਬਚ ਗਿਆ, ਨਾਲੇ ਕੁੜੀ ਨੂੰ ਨੌਕਰੀ ਮਿਲ ਗਈ। ਕਹਿੰਦਾ ਕਬੀਲਦਾਰੀ ਬਦਲ ਗਈ, ਪੀੜ੍ਹੀ ਹੀ ਬਦਲ ਗਈ, ਹੁਣ ਮੁੰਡਾ ਵੀ ਵਧੀਆ ਨੌਕਰੀ ਵਾਲਾ ਮਿਲੂਗਾ ਮੂਹਰੋਂ, ਸਾਰਾ ਕੁਝ ਹੀ ਬਦਲ ਜਾਂਦਾ ਜੀ, ਸਿਸਟਮ ਬਦਲ ਜਾਂਦਾ। ਆਹ ਫਾਇਦਾ ਹੁੰਦਾ ਜੀ ਇਮਾਨਦਾਰ ਸਰਕਾਰ ਚੁਣਨ ਦਾ। ਸੱਤਰ ਸਾਲਾਂ 'ਚ ਇੱਕ ਨੌਕਰੀ ਵੀ ਨਹੀਂ, ਦੋ ਸਾਲਾਂ 'ਚ ਤਰਤਾਲੀ ਹਜ਼ਾਰ। ਤੇ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਮਿਲੇ ਕਿ ਮੇਰੀ ਇਸੇ ਸਰਕਾਰ 'ਚ ਮੇਰੀ ਤੀਜੀ ਨੌਕਰੀ ਹੈ। ਪਹਿਲਾਂ ਮੈਂ ਕਲਰਕ ਚੁਣਿਆ ਗਿਆ, ਫਿਰ ਮੈਂ ਹੈੱਡ ਕਲਰਕ ਦੇ ਦਿੱਤੇ ਪੇਪਰ, ਹੁਣ ਮੈਂ ਪਟਵਾਰੀ ਬਣ ਗਿਆ ਜੀ। ਇੱਕੋ ਦੋ ਸਾਲਾਂ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਦੋ ਸਾਲ ਤਿੰਨ ਮਹੀਨੇ ਹੋਏ ਆ ਹਜੇ, ਸਵਾ ਦੋ ਸਾਲ ਕਹਿ ਲੈਂਦੇ, ਚਲੋ ਸਵਾ ਦੋ ਸਾਲ 'ਚ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਭਰਾ, ਤੁਹਾਡਾ ਪੁੱਤ।
ਤਰਤਾਲੀ ਹਜ਼ਾਰ। ਔਰ ਇੱਕ ਵੀ ਕੋਈ ਹਾਈ ਕੋਰਟ ਦਾ ਜਾਂ ਕੋਈ ਸੁਪਰੀਮ ਕੋਰਟ ਦਾ ਜਾਂ ਕਿਸੇ ਸੈਸ਼ਨ ਕੋਰਟ ਦਾ ਉਹਨਾਂ ਤੇ ਕੋਈ ਪਰਚਾ ਜਾਂ ਪੀਆਈਐਲ ਨਹੀਂ ਹੈਗੀ ਕਿ ਉਹਨਾਂ ਨੂੰ ਰੋਕਿਆ ਹੋਵੇ। ਅਸੀਂ ਸਭ ਤੋਂ ਪਹਿਲਾਂ ਉਹ ਸਾਰੀਆਂ ਜਿਹੜੀਆਂ ਬੈਰੀਅਰ ਨੇ ਉਹ ਕਲੀਅਰ ਕਰਦੇ ਹਾਂ ਵੀ ਤਾਂ ਕਰਕੇ ਨੌਕਰੀ ਦੇਵਾਂਗੇ। ਕਈ ਵਾਰੀ ਚਾਰ ਚਾਰ ਸੌ ਵੀ ਨੌਕਰੀ ਦਿੱਤੀ ਹੈ, ਕਿਸ ਕਦੇ ਦੋ ਸੌ ਬਾਰਾਂ ਕਲੀਅਰ ਹੋ ਗਏ। ਮੈਂ ਕਿਹਾ ਵੀ ਜਿਹੜੇ ਜਿਹੜੇ ਕਲੀਅਰ ਹੋਈ ਜਾਂਦੇ ਨੇ ਨੌਕਰੀਆਂ ਦੇਈ ਜਾਓ, ਕਿਉਂਕਿ ਬਾਅਦ ਚ ਜਿਹੜੇ ਕੋਈ ਹੋਰ ਕੇਸ ਨੇ ਉਹ ਵੀ ਲੜ ਲੂਗੀ ਸਰਕਾਰ। ਇਹ ਕਰ ਕਰਕੇ ਕਰ ਕਰਕੇ ਬੂੰਦ ਬੂੰਦ ਨਾਲ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਜੀ। ਸਾਡੀਆਂ ਧੀਆਂ, ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਪੁਲਿਸ ਦੇ ਵਿੱਚ ਭਰਤੀ ਹੋ ਰਹੀਆਂ ਸਾਡੀਆਂ ਧੀਆਂ ਭੈਣਾਂ, ਪਟਵਾਰੀ ਲੱਗ ਰਹੀਆਂ ਸਾਡੀਆਂ ਧੀਆਂ ਭੈਣਾਂ, ਜੱਜ ਬਣ ਰਹੀਆਂ ਨੇ ਸਾਡੀਆਂ ਧੀਆਂ ਭੈਣਾਂ, ਆਮ ਘਰਾਂ ਦੀਆਂ ਜੱਜ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਮੈਨੂੰ ਬਜ਼ੁਰਗ ਮਿਲਿਆ ਇੱਕ, ਕਹਿੰਦਾ ਪੁੱਤ, ਬੇਟੀ ਨੂੰ ਕਹਿੰਦਾ ਕੈਨੇਡਾ ਭੇਜਣ ਦੀ ਤਿਆਰੀ ਸੀ, ਕਹਿੰਦੇ ਪੈਂਤੀ ਲੱਖ ਲੱਗੂਗਾ, ਇੰਨੇ ਹੈ ਨਹੀਂ ਸੀ, ਪੱਚੀ ਲੱਖ ਦਾ ਪ੍ਰਬੰਧ ਕਰ ਲਿਆ ਸੀ, ਦਸ ਕੁ ਦੀ ਹਜੇ ਤਿਆਰੀ ਸੀ ਵੀ ਚਲੋ ਇਹਨਾਂ ਦੀ ਮਾਂ ਦੀਆਂ ਵਾਲੀਆਂ ਬੋਲੀਆਂ ਵੇਚ ਦਾਂਗੇ, ਗਹਿਣੇ ਧਰ ਦਾਂਗੇ, ਕੋਈ ਹੋਰ ਚੀਜ਼ ਜਿਹੜੀ ਘਰ 'ਚ ਪਈ ਹੈ, ਦਸ ਲੱਖ ਦਾ ਪ੍ਰਬੰਧ ਕਰ ਲਾਂਗੇ। ਕਹਿੰਦਾ ਹਜੇ ਪ੍ਰਬੰਧ ਕਰੀ ਹੋਈ ਜਾਂਦੇ ਸੀ, ਪੰਜਾਬ ਸਰਕਾਰ ਦੀ ਚਿੱਠੀ ਆ ਗਈ ਕਿ ਤੂੰ ਬਿਜਲੀ ਬੋਰਡ ਦੇ ਵਿੱਚ ਐਸਡੀਓ ਲੱਗ ਗਈ ਭਾਈ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਨਾਲੇ ਤਾਂ ਪੈਂਤੀ ਲੱਖ ਰੁਪਏ ਬਚ ਗਿਆ, ਨਾਲੇ ਕੁੜੀ ਨੂੰ ਨੌਕਰੀ ਮਿਲ ਗਈ। ਕਹਿੰਦਾ ਕਬੀਲਦਾਰੀ ਬਦਲ ਗਈ, ਪੀੜ੍ਹੀ ਹੀ ਬਦਲ ਗਈ, ਹੁਣ ਮੁੰਡਾ ਵੀ ਵਧੀਆ ਨੌਕਰੀ ਵਾਲਾ ਮਿਲੂਗਾ ਮੂਹਰੋਂ, ਸਾਰਾ ਕੁਝ ਹੀ ਬਦਲ ਜਾਂਦਾ ਜੀ, ਸਿਸਟਮ ਬਦਲ ਜਾਂਦਾ। ਆਹ ਫਾਇਦਾ ਹੁੰਦਾ ਜੀ ਇਮਾਨਦਾਰ ਸਰਕਾਰ ਚੁਣਨ ਦਾ। ਸੱਤਰ ਸਾਲਾਂ 'ਚ ਇੱਕ ਨੌਕਰੀ ਵੀ ਨਹੀਂ, ਦੋ ਸਾਲਾਂ 'ਚ ਤਰਤਾਲੀ ਹਜ਼ਾਰ। ਤੇ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਮਿਲੇ ਕਿ ਮੇਰੀ ਇਸੇ ਸਰਕਾਰ 'ਚ ਮੇਰੀ ਤੀਜੀ ਨੌਕਰੀ ਹੈ। ਪਹਿਲਾਂ ਮੈਂ ਕਲਰਕ ਚੁਣਿਆ ਗਿਆ, ਫਿਰ ਮੈਂ ਹੈੱਡ ਕਲਰਕ ਦੇ ਦਿੱਤੇ ਪੇਪਰ, ਹੁਣ ਮੈਂ ਪਟਵਾਰੀ ਬਣ ਗਿਆ ਜੀ। ਇੱਕੋ ਦੋ ਸਾਲਾਂ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ।